ਆਹ ਵੀਡੀਓ ਦੇਖਿਓ ਇੱਕ ਵਾਰੀ,
ਕਿਹੜੇ ਪਿੰਡ ਤੋਂ ਆਏ ਆ?
ਸ਼ਾਹ ਕੋਲ ਮੇਰਾ ਪੁੱਤ ਵਾਲਾ ਪਿੰਡ।
ਸ਼ਾਹਕੋਟ ਤੋਂ। ਕੀ ਹੋਇਆ ਬਾਪੂ ਤੈਨੂੰ?
ਮੈਨੂੰ ਜੀ ਸਾਲ ਹੋ ਗਿਆ।
ਐਂ ਹੱਥ ਕਰੀ ਜਾਂਦਾ।
ਸਹੀ ਕੰਮ ਦਾ ਸਹੀ ਕਮੀ।
ਤੇ ਡਾਕਟਰ ਕਿਆ ਬੋਲਦੇ ਆ?
ਲਾਸਟ ਤੱਕ ਦੇਖਿਓ,
ਡਾਕਟਰ ਵੀ ਡਾਕਟਰ ਰਾਜੀ ਹੋਏ ਨੇ, ਸਾਲ ਦਾ ਆਰਾਮ ਹੈ।
ਜੇ ਰਾਮ ਹੱਥੋਂ ਵੀ ਨਾ ਆਇਆ ਫੇਰ?
ਤੇ ਮੈਂ ਤੁਹਾਡੀ ਕਿਰਪਾ
ਜੇ ਰਾਮ ਤੂੰ ਹੱਥੋਂ ਵੀ ਨਾ ਹੋਇਆ ਠੀਕ, ਹੱਥੋਂ ਵੀ ਨਾ ਹੋਇਆ ਫੇਰ?
ਤੁਹਾਡੇ ਕੋਲ ਬਾਬਾ ਜੀ ਆਏ ਆ।
ਵੇਖ ਲਾ, ਇੱਥੇ ਕੰਮ ਯਕੀਨ ਤੇ ਹੋਊਗਾ, ਭਰੋਸੇ ਤੇ।
ਹਾਂਜੀ।
ਬਾਬਾ ਜੀ, ਮੈਂ ਬਸ ਪਾਠ ਕਰਦਾ ਨਾ ਉਹ ਮੈਂ
ਅੱਛਾ ਜੀ।
ਉੱਥੇ ਖੜ ਕੇ ਗੱਲ ਕਰ। ਬੋਲੋ ਸੱਚੇ ਦਰਬਾਰ ਦੀ। ਭਜਨ ਕਰੋ, ਬੰਦਗੀ ਕਰੋ, ਪਾਠ ਕਰੋ, ਵਧੀਆ ਗੱਲ ਆ। ਜਿੰਨਾ ਕਰੋਗੇ ਓਨੇ ਫਾਇਦੇ 'ਚ ਰਹੋਗੇ। ਤੁਹਾਡੇ ਬੇੜੀਆਂ ਪਾਰ ਜਾਣੀਆਂ। ਭਜਨ ਕਰੋਗੇ ਤੁਸੀਂ ਆਪਣੇ ਲਈ ਕਰੋਗੇ, ਆਪਦਾ ਭਜਨ ਮੈਨੂੰ ਨਹੀਂ ਤੁਸੀਂ ਦੇ ਦੋਗੇ। ਜੋ ਕਰੋਗੇ ਉਹਦਾ ਫਲ ਵੀ ਤੁਹਾਨੂੰ ਮਿਲਣਾ। ਬੋਲ ਸੱਚੇ ਦਰਬਾਰ ਦੀ। ਲਾਲ ਵਾਲੇ ਪੀਰ ਦੇ। ਇਹ ਲੱਗੀ ਹੋਈ ਆ ਬਾਪੂ ਮਗਰ ਮਸਾਣੀ।
ਅੱਛਾ ਜੀ।
ਡਾਕਟਰਾਂ ਦੇ ਵੀ ਸਮਝ 'ਚ ਨਹੀਂ ਰੋਗ ਆ ਰਿਹਾ ਹੈ।
ਨਹੀਂ ਨਹੀਂ ਜੀ ਆ ਰਿਹਾ, ਨਹੀਂ ਨਹੀਂ ਆ।
ਪੈਰ ਵੀ ਫੜਕਦਾ ਇੱਕ,
ਹਾਂਜੀ ਹਾਂਜੀ।
ਦੋਵੇਂ
ਲਾਸਟ ਤੱਕ ਦੇਖਿਓ।
ਸਾਰਾ ਸਰੀਰ ਕੰਬਦਾ।
ਖਾਂਦੇ ਠੀਕ ਹੈ।
ਨਾਮ ਕੀ ਆ ਤੇਰਾ? ਪ੍ਰੀਤਮ ਸਿੰਘ। ਕੋਈ ਢਿੱਡ ਦੇ ਵਿੱਚ, ਪੇਟ ਦੇ ਵਿੱਚ ਦਰਦ,
ਇਹ ਦਰਦ ਪੇਟ ਦੀ ਦਰਦ ਵਿੱਚ ਬੜੇ ਇਹ ਸਹੀ ਕੰਮ ਦਾ ਬਸ।
ਢੂਹੀ ਦੇ ਵਿੱਚ ਦਰਦ, ਇਹ ਮਾਈ ਲੱਗੀ ਹੋਈ ਆ, ਮਾਤਾ ਲੱਗੀ ਹੋਈ ਆ, ਹੋ ਜੂਗਾ ਠੀਕ, ਇਹ ਹੋ ਜੂਗਾ ਠੀਕ ਹੈ, ਕਰ ਦਾਂਗੇ ਤੇਰੀ ਬਿਮਾਰੀ ਰਾਜੀ।
ਨਹੀਂ,
ਬੋਲੋ ਸੱਚੇ ਦਰਬਾਰ ਦੀ। ਲਾਲ ਵਾਲੇ ਪੀਰ ਦੇ। ਗੁਰੂ ਘਰ ਜਾਂਦੇ ਹੁੰਦੇ ਆ
ਮੈਂ ਮੈਂ ਤਾਂ ਖਾਣਾ ਪਾਣ ਕਰਦਾ ਰਹਿੰਦਾ, ਫਿਰ ਛੱਡ ਗਿਆ।
ਹੈ?
ਤੇ ਮੈਂ ਖਾਣਾ ਵੀਹ ਪੱਚੀ ਸਾਲ ਕੀਤੇ ਖਾਣਾ ਪਾਣ।
ਜੇ ਸਹੀ ਤਰੀਕੇ ਨਾਲ ਕੀਤੇ ਹੁੰਦੇ ਬਾਪੂ, ਤੈਨੂੰ ਐਡੀ ਆਹ ਬਿਮਾਰੀ ਲੱਗਣੀ ਨਹੀਂ ਸੀਗੀ।
ਇਹ ਹਾਂਜੀ, ਗਲਤੀ ਹੋ ਗਈ ਤੁਹਾਨੂੰ।
ਸੌ ਗਲਤੀਆਂ ਹੋ ਜਾਂਦੀਆਂ, ਪਰ ਅਸੀਂ ਨਹੀਂ ਗਲਤੀ ਕਰਦੇ। ਸਾਡੀ ਜਿੱਥੇ ਲੱਗੀ ਆ ਤਾਂ ਲੱਗੀ ਆ। ਬੋਲ ਸੱਚੇ ਦਰਬਾਰ ਦੀ। ਜਿੱਥੇ ਬੰਨ ਲਿਆ ਆਪਣੇ ਆਪ ਨੂੰ ਬੰਨ ਲਿਆ ਗੱਦੀਆਂ ਦੇ ਮਾਲਕ ਨੇ। ਹਾਏ ਲਾਲਾ ਵਾਲਿਆ ਪੀਰਾ ਕਾਤੋਂ ਦੇਨਾ ਦੁੱਖ ਵੇ, ਮਾਰ ਤਨ ਮਾਣੀ ਦਾ ਕੱਲਾ ਜਿਹਾ ਪੁੱਤ ਵੇ। ਓ ਬਾਬਾ ਇੱਕ ਰੁਮਾਲਾ ਸਾਹਿਬ ਲਈ, ਸਵਾ ਕਿਲੋ ਖੰਡ, ਸਵਾ ਕਿਲੋ ਆਟਾ, ਸਵਾ ਕਿਲੋ ਦੇਸੀ ਘਿਓ, ਇਹ ਤਿੰਨ ਮੇਲ ਦੀ ਸਵਾ ਸਵਾ ਕਿਲੋ ਦੀ ਘਰੇ ਕੜਾਈ ਬਣਾ ਲੈਣੀ ਆ।
ਚੰਗਾ ਜੀ। ਅੱਛਾ ਜੀ।
ਇੱਕ ਸੌ ਪੱਚੀ ਰੁਪਏ, ਇੱਕ ਸੌ ਪੱਚੀ ਰੁਪਏ ਰੁਮਾਲੇ ਦੇ ਵਿੱਚ ਪਾ ਲਿਓ।
ਅੱਛਾ ਜੀ।
ਸੌ ਰੁਪਇਆ ਜਿਹੜੇ ਪਾਠੀ ਨੂੰ ਅਰਦਾਸ ਕਰਾਓਗੇ ਉੱਥੇ ਉਹਨੂੰ ਦੇ ਦਿਓ ਸਾਡੇ ਵੱਲੋਂ ਤੈਨੂੰ।
ਅੱਛਾ ਜੀ।
ਉੱਥੇ ਰੁਮਾਲਾ ਸਾਹਿਬ ਹੱਥ 'ਚ ਫੜ ਕੇ ਭੋਗ ਪ੍ਰਸ਼ਾਦ ਪਕੜ ਕੇ ਅਰਦਾਸ ਲਾਣੀ ਆ। ਬਾਬਾ ਕੋਈ ਜਾਦੂ ਆ, ਕੋਈ ਟੂਣਾ ਆ, ਕੋਈ ਤੰਤਰ ਆ, ਕੋਈ ਮੰਤਰ ਆ, ਕੋਈ ਕੀਤਾ, ਕੋਈ ਕਰਾਇਆ, ਸਭ ਕੁਝ ਲੈ ਜਾ। ਜਦੋਂ ਮੈਂ ਤੰਦਰੁਸਤ ਹੋ ਗਿਆ ਆਪਦੇ ਘਰ 'ਚ ਤੇਰਾ ਅਖੰਡ ਪਾਠ ਕਰਾਉਂਗਾ।
ਹਾਂਜੀ।
ਤੇ ਜਿਹੜਾ ਉਹ ਭੋਗ ਪ੍ਰਸ਼ਾਦ ਆ ਤੁਸੀਂ ਆਪਣੇ ਹੱਥੀਂ ਉੱਥੇ ਸੰਗਤ ਨੂੰ ਵੰਡਣਾ।
ਹਾਂਜੀ।
ਫਿਰ ਤੁਸੀਂ ਪੰਜ ਪੁੰਨਿਆ ਕਰੋ, ਠੀਕ ਆ?
ਅੱਛਾ ਜੀ।
ਪੰਜਾਂ ਪੁੰਨਿਆਂ ਦੇ ਵਿੱਚ ਵਿੱਚ ਬਾਪੂ ਤੂੰ ਰਾਜੀ ਹੋ ਜਾਊਗਾ, ਠੀਕ ਹੋ ਜਾਊਗਾ।
ਬਾਬਾ ਜੀ ਤੁਹਾਡੀ ਕਿਰਪਾ ਚਾਹੀਦੀ।
ਟੇਕੋ ਟੇਕੋ ਮੱਥਾ ਹੋ ਜਾਊ ਪਿੱਛੇ। ਚੱਲ ਬਾਬਾ ਅੱਗੇ।
ਇਹੋ ਜਿਹੇ ਕਮਲੇ ਤੇ ਸਿਰਫਰੇ ਬੰਦਿਆਂ ਨੂੰ ਕਦੋਂ ਅਕਲ ਆਊਗੀ, ਜਿਹੜੇ ਬੰਨ੍ਹ ਕੇ ਨੀਲੀਆਂ ਪੱਗਾਂ ਤੇ ਪਾ ਕੇ ਕਾਲੇ ਗਾਤਰੇ ਆ ਇਹੋ ਜਿਹੇ ਮੂਰਖ ਬੰਦਿਆਂ ਕੋਲ ਚੱਲ ਜਾਂਦੇ ਨੇ। ਗੁਰਬਾਣੀ ਨੂੰ ਪੜ੍ਹਦੇ ਨਹੀਂ, ਕਿਉਂਕਿ ਗੁਰਬਾਣੀ ਸਾਫ਼-ਸਾਫ਼ ਸਮਝਾਈ ਸਮਝਾਈ ਜਾਂਦੀ ਆ, ਜਿਸ ਮਨੁੱਖ ਪੈ ਕਰੋ ਬੇਨਤੀ ਸੋ ਆਪਣਾ ਦੁੱਖ ਭਰਿਆ। ਜਿਸ ਬੰਦੇ ਕੋਲ ਆਪਦਾ ਦੁੱਖ ਲੈ ਕੇ ਜਾਣਾ, ਉਹ ਤਾਂ ਪਹਿਲਾਂ ਹੀ ਆਪਦੇ ਦੁੱਖ ਦਾ ਭਰਿਆ ਹੋਇਆ। ਮਾਨਸ ਕੀ ਟੇਕ ਬਿਰਥੀ ਸਭ ਜਾਨ ਦੇਵਨ ਕਉ ਏਕੈ ਭਗਵਾਨ। ਜਾਂ ਫਿਰ ਗੁਰਬਾਣੀ ਕਹਿੰਦੀ ਆ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਅਸਲ ਵਿੱਚ ਇਹਨਾਂ ਲੋਕਾਂ ਨੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਟੇਕੇ ਨੇ, ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਤੇ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਝਿਆ ਹੈ। ਤਾਂ ਹੀ ਇਹੋ ਜਿਹੇ ਲੋਕ ਇੱਥੇ ਪਖੰਡੀਆਂ ਦੇ ਕੋਲੇ ਜਾ ਕੇ ਇਹ ਗੁਰੂ ਦੇ ਬਾਣੀ ਨੂੰ ਲਾਜ ਲਾਉਂਦੇ ਨੇ। ਦੱਬ ਕੇ ਸ਼ੇਅਰ ਕਰਿਓ ਤੇ ਲਾਹਨਤਾਂ ਵੀ ਪਾਓ ਇਹੋ ਜਿਹੇ ਪਖੰਡੀ ਨੂੰ।